ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਨੇ ਸਿੱਖਣਾ ਹੈ ਆਪਣੇ ਮੋਬਾਈਲ ਤੇ ਹੀ ਘਰਾਂ ਬੈਠੇ ਬੁਢਾਪਾ ਪੈਨਸ਼ਨ ਦਾ ਸਟੇਟਸ ਚੈੱਕ ਕਿਵੇਂ ਕਰ ਸਕਦੇ ਹਾਂ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਤੁਸੀਂ ਖੁਦ ਹੀ ਆਪਣੇ ਮੋਬਾਈਲ ਤੇ ਸਟੇਟਸ ਚੈੱਕ ਕਰ ਸਕਦੇ ਆ। ਉਹਦੇ ਲਈ ਤੁਸੀਂ ਗੂਗਲ ਓਪਨ ਕਰਨਾ ਤੇ ਇੱਕ ਸਾਈਟ ਮੈਂ ਤੁਹਾਨੂੰ ਦੱਸੂਗਾ, ਵੈਬਸਾਈਟ। ਆਹ ਦੇਖੋ, ਆ ਉੱਪਰ ਪੜ੍ਹ ਲਓ। ਇਹਨੂੰ ਤੁਸੀਂ ਸਕਰੀਨਸ਼ਾਟ ਲੈ ਲਓ, ਕਾਪੀ ਕਰ ਸਕਦੇ ਆ, ਕਾਪੀ ਕਰਕੇ ਪੇਸਟ ਕਰ ਲਿਓ। ਆਹ ਵੈਬਸਾਈਟ ਤੁਸੀਂ ਗੂਗਲ 'ਚ ਸਰਚ ਕਰਨੀ ਹੈ, ਮੈਂ ਸਰਚ ਕਰਕੇ ਦੱਸਦਾ। ਦੇਖੋ, ਸਰਚ ਕਰੋਗੇ ਤਾਂ ਇੱਦਾਂ ਦਾ ਪੇਜ ਤੁਹਾਡੇ ਸਾਹਮਣੇ ਆ ਜਾਣਾ। ਇੱਕ ਐਪਲੀਕੇਸ਼ਨ ਆਈਡੀ ਤੁਹਾਨੂੰ ਮਿਲਦੀ ਆ, ਮੈਸੇਜ ਆਇਆ ਹੁੰਦਾ ਜਦੋਂ ਤੁਸੀਂ ਪੈਨਸ਼ਨ ਲਈ ਅਪਲਾਈ ਕਰਦੇ ਹੋ, ਉਹਦੇ ਵਿੱਚ ਐਪਲੀਕੇਸ਼ਨ ਆਈਡੀ ਹੁੰਦੀ ਹੈ, ਨੰਬਰ ਹੁੰਦਾ ਇੱਕ, ਉਹ ਨੰਬਰ ਇੱਥੇ ਤੁਸੀਂ ਫਿਲ ਕਰ ਦੇਣਾ। ਉਸ ਤੋਂ ਬਾਅਦ ਥੱਲੇ ਆ ਜਿਹੜਾ ਕੈਪਚਾ ਲਿਖਿਆ ਹੋਇਆ, ਇਹਨੂੰ ਇੱਥੇ ਫਿਲ ਕਰ ਦੇਣਾ। ਉਸ ਤੋਂ ਬਾਅਦ ਸਬਮਿਟ ਤੇ ਕਲਿੱਕ ਕਰਨਾ। ਬਸ ਇੰਨਾ ਕਰਦੇ ਹੀ ਤੁਹਾਨੂੰ ਬੁਢੇਪਾ ਪੈਨਸ਼ਨ ਦਾ ਸਟੇਟਸ ਪਤਾ ਚੱਲ ਜਾਊਗਾ, ਤੁਹਾਡੇ ਸਾਹਮਣੇ ਆ ਜਾਊਗਾ।